ਅੱਛਾ ਬਾਈ, ਕਿਵੇਂ ਔੜਦਾ ਗਾਣਾ, ਕਿਵੇਂ ਲਿਖ ਲੈਂਦੇ ਹੋ ਇੰਨਾ ਕਮਾਲ? ਕਿਉਂਕਿ ਤੁਸੀਂ ਤਾਂ ਵਿਦੇਸ਼ ਦੇ ਵਿੱਚ ਰਹਿੰਦੇ ਹੋ, ਪੰਜਾਬ ਦੀ ਮਿੱਟੀ ਦੀ ਗੱਲ ਕਰਨੀ ਹੁੰਦੀ ਆ, ਉਹ ਸਾਰਾ ਕੁਝ ਕਿਵੇਂ ਔੜਦਾ?
ਮੈਨੂੰ ਲੱਗਦਾ ਇਹ ਸਰੋਤਿਆਂ ਦੀ, ਇਹ ਪੰਜਾਬੀਆਂ ਦੀ, ਇਹ ਚਾਹਣ ਵਾਲਿਆਂ ਦੀ ਮੁਹੱਬਤ ਆ ਜਿਹੜੀ ਲਿਖੀ ਹੋਈ।
ਹੂੰ।
ਸੋ ਇਸ ਮੁਹੱਬਤ ਦੇ ਕਰਕੇ ਮੈਂ ਲਿਖੀ ਜਾ ਰਿਹਾ, ਮੈਂ ਤਾਂ ਕੋਸ਼ਿਸ਼ ਕਰਦਾ। ਸੋ ਹੁਣ ਤੱਕ ਜਿਹੜੇ ਗੀਤਾਂ ਨੂੰ ਇੰਨੀ ਮੁਹੱਬਤ ਮਿਲੀ ਆ ਇੰਨੇ ਲੰਬੇ ਸਮੇਂ ਤੋਂ, ਚਾਹੇ ਉਹ ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ, ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ, ਕਹਿੰਦੇ ਕੱਲੀ ਬਹਿ ਕੇ ਸੋਚਦੀ, ਅਸੀਂ ਕੀ ਨਹੀਂ ਕੀਤਾ ਤੇਰੇ ਲਈ, ਜਿੰਦੇ ਨੇ ਜਿੰਦੇ ਤੇਰੇ ਵਾਅਦੇ, ਕਿਹੜੇ ਕਿਹੜੇ ਗੀਤ ਦਾ ਜ਼ਿਕਰ ਕਰਾਂ। ਇਹ ਸਾਰੀ ਮੁਹੱਬਤ ਆ ਮੇਰੇ ਪਿਆਰਿਆਂ ਦੀ ਜਿਨ੍ਹਾਂ ਨੇ ਹੁਣ ਤੱਕ।
ਅੱਛਾ, ਮੇਲਾ ਗੀਤਕਾਰਾਂ ਦਾ, ਆਮ ਤੌਰ ਤੇ ਮੇਲਾ ਜਦੋਂ ਸ਼ਬਦ ਆ ਜਾਂਦਾ ਤੇ ਭਾਈਚਾਰਾ ਇਕੱਠਾ ਹੁੰਦਾ। ਗੀਤਕਾਰਾਂ ਦੀ ਜ਼ਿੰਦਗੀ ਬਹੁਤ ਤਰਾਸਦੀ ਰਹੀ ਆ, ਬਹੁਤ ਤੰਗੀਆਂ ਰਹੀਆਂ, ਤੁਰਸ਼ੀਆਂ ਰਹੀਆਂ। ਤੁਸੀਂ ਇਹਨਾਂ ਦੀ ਜ਼ਿੰਦਗੀ ਨੂੰ ਕਿਵੇਂ ਸਮਝਿਆ? ਜਦੋਂ ਤੁਸੀਂ ਲਿਖਣ ਲੱਗੇ ਹੋਵੋਗੇ ਤਾਂ ਤੁਹਾਡੇ ਆਲੇ ਦੁਆਲੇ ਮੈਨੂੰ ਨਹੀਂ ਲੱਗਦਾ ਕੋਈ ਅਮੀਰ ਗੀਤਕਾਰ ਹੋਵੇਗਾ ਜਿਹਨੂੰ ਵੇਖ ਕੇ ਤੁਸੀਂ ਕਿਹਾ ਯਾਰ ਮੈਂ ਇਹਦੇ ਵਰਗਾ ਬਣਨਾ। ਤਾਂ ਤੁਸੀਂ ਕਿਵੇਂ ਇਹ ਸਾਰਾ ਕੁਝ ਵੇਖਿਆ?
ਦੇਖੋ, ਅਸਲ ਦੇ ਵਿੱਚ ਨਾ ਜਦੋਂ ਮੈਂ ਗੀਤਕਾਰੀ ਸ਼ੁਰੂ ਕੀਤੀ ਉਦੋਂ ਰਿਕਾਰਡ ਬਣਾਉਣੇ ਬਹੁਤ ਔਖੇ ਸੀ ਤੇ ਮੈਂ ਬਹੁਤ ਸੰਘਰਸ਼ ਕੀਤਾ, ਤੇ ਪਰ ਇੱਕ ਫੀਲਿੰਗ ਸੀਗੀ ਕਿ ਮੈਂ ਬਹੁਤ ਪ੍ਰਭਾਵਿਤ ਸੀ ਉਸਤਾਦ ਜੀ ਬਾਬੂ ਸਿੰਘ ਜੀ ਮਾਨ ਕਲਮ ਵਾਲੇ ਤੋਂ, ਸਰਦਾਰ ਸੰਧੂ ਜੀ ਦੀ ਕਲਮ ਤੋਂ, ਤੇ ਫਰੀਦਿਆਂ ਵਾਲੇ ਜੀ ਦੀ ਕਲਮ ਤੋਂ।
ਬਾਅਦ ਚ ਬਣਾ ਲਿਓ, ਬਾਅਦ ਚ।
ਇਹਨਾਂ ਦੀ ਕਲਮਾਂ ਤੋਂ ਮੈਂ ਬਹੁਤ ਪ੍ਰਭਾਵਿਤ ਸੀ। ਸੋ ਮੈਂ ਉਹਨਾਂ ਦੀਆਂ ਪੁਸਤਕਾਂ ਲਿਆ ਲਿਆ ਕੇ ਪੜ੍ਹਦਾ ਹੁੰਦਾ ਸੀ ਸ਼ੌਂਕ ਨਾਲ।
ਠੀਕ ਹੈ।
ਬਸ ਇਹ ਇੱਕ ਜਨੂੰਨ ਸੀ ਕਿ ਮੇਰੇ ਗੀਤ ਵੀ ਕਿਸੇ ਦਿਨ ਟੇਪਾਂ 'ਚ ਵੱਜਣ ਤੇ ਘਰਾਂ 'ਚ ਵੱਜਣ।
ਹੂੰ।
ਸੋ ਮਿਹਨਤ ਬੜੀ ਕਰਨੀ ਪਈ ਉਸ ਟਾਈਮ ਦੇ ਵਿੱਚ। ਮੈਨੂੰ ਲੱਗਦਾ ਹੁਣ ਇਸ ਯੁੱਗ ਦੇ ਵਿੱਚ ਜਿਹੜੇ ਗੀਤ ਰਿਕਾਰਡ ਕਰਾਉਣੇ ਸੌਖੇ ਹੋ ਗਏ, ਕਿਉਂਕਿ ਸਮਾਂ ਬਦਲ ਗਿਆ।
ਹੂੰ। ਹੂੰ।
ਜਦੋਂ ਅਸੀਂ ਆਏ ਹਾਂ ਗੀਤਕਾਰੀ ਦੇ ਵਿੱਚ, ਉਦੋਂ ਬਹੁਤ ਔਖਾ ਸੀ, ਗੇੜੇ ਬਹੁਤ ਮਾਰਨੇ ਪਏ ਸੀ ਗਾਇਕਾਂ ਨੂੰ, ਬੜਾ ਕਈ ਗਾਇਕਾਂ ਨੇ ਖਰਾਬ ਬੜਾ ਕੀਤਾ।
ਹੂੰ। ਹੂੰ।
ਸੋ ਉਹ ਸਾਰਾ ਕੁਝ ਜਿਹੜਾ ਸੀ ਉਹ ਬੰਦੇ
ਅੱਛਾ, ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ, ਇਹੋ ਜਿਹਾ ਗੀਤ ਦਿਮਾਗ ਦੇ ਵਿੱਚ ਕਿਵੇਂ ਉਪਜਿਆ? ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਲਾਈਏ ਤਾਂ ਅੱਜ ਜਿਹੜੇ ਧੋਖੇ ਨੇ ਉਹ ਲੱਖਾਂ ਕਰੋੜਾਂ ਦੇ ਮਹਿਬੂਬ ਮੁਹੱਬਤ ਦੇ ਵਿੱਚ ਕਰ ਜਾਂਦੇ ਨੇ ਇੱਕ ਦੂਜੇ ਦੇ ਨਾਲ, ਤਾਂ ਤੁਹਾਡੇ ਟਾਈਮ ਦੇ ਵਿੱਚ ਤਾਂ ਥੋੜ੍ਹੇ ਹੀ ਧੋਖੇ ਹੋਣਗੇ, ਤਾਂ ਉਦੋਂ ਕਿਹੋ ਜਿਹਾ ਧੋਖੇ ਨੇ ਗੀਤ ਲਿਖਾਇਆ?
ਅਸਲ ਦੇ ਵਿੱਚ ਮੈਂ ਇਹ ਲਿਖਦਾ ਕਿ ਸਾਰੇ ਜਿਹੜੇ ਧੋਖੇ ਮੇਰੇ ਨਾਲ ਹੋਏ ਨੇ, ਮੈਂ ਤਾਂ ਆਮ ਦੁਨੀਆਂਦਾਰੀ ਜਿਸ ਤਰ੍ਹਾਂ ਸੱਜਣਾਂ ਨਾਲ ਵਰਤਾਅ ਕਰਨਾ, ਕੋਸ਼ਿਸ਼ ਕੀਤੀ ਹੈ ਉਹਨੂੰ ਕੈਦ ਕਰਨ ਦੀ।
ਹੂੰ। ਹੂੰ।
ਸੋ ਸਾਡੇ ਪਰਾਂ ਤੋਂ ਸਿੱਖੀ ਉੱਡਣਾ ਵੀ ਗੀਤ ਜਿਹੜਾ ਸੀ ਉਹ ਇਸੇ ਤਰ੍ਹਾਂ ਸੀ। ਤੇ ਬਸ ਇੱਕ ਮੈਂ ਕਬੂਤਰਾਂ ਦਾ ਜੋੜਾ ਦੇਖਿਆ ਸੀ, ਉੱਥੋਂ ਮੈਨੂੰ ਉਹ ਆਈਡੀਆ ਜਿਹਾ ਦਿਮਾਗ ਦੇ ਵਿੱਚ ਆਇਆ ਤੇ ਮੈਂ ਬਹੁਤ ਛੇਤੀ ਉਹ ਗੀਤ ਲਿਖਿਆ। ਹਾਲਾਂਕਿ ਕਈ ਗੀਤ ਜਿਹੜੇ ਉਹਨਾਂ ਨੂੰ ਲਿਖਣ ਲਈ ਬਹੁਤ ਸਮਾਂ ਮੈਨੂੰ ਲੱਗਿਆ, ਜਿਵੇਂ ਕਿ ਟਿਕਟ ਕਰਾ ਲਈ ਚੋਰੀ ਚੋਰੀ ਤੁਰ ਗਈ ਜਹਾਜ਼ 'ਤੇ ਮੈਂ, ਤੇ ਹੈ ਤਾਂ ਉਹ ਵੀ ਇੱਕ ਅਜਿਹੀ ਘਟਨਾ ਸੀ ਜਿਹੜੀ ਕਿਸੇ ਹੋਰ ਦੇ ਨਾਲ ਵਾਪਰੀ ਹੋਈ ਸੀ। ਮੇਰੇ ਦਿਮਾਗ 'ਚ ਸੀ ਵੀ ਇਹ ਗੀਤ ਲਿਖਣਾ ਇੱਦਾਂ ਦਾ।
ਹੂੰ।
ਸੋ ਉਹਨੂੰ ਹਜੇ ਟਾਈਮ ਲੱਗ ਗਿਆ ਸੀ, ਉਹਦੇ 6 ਸਟੈਂਜੇ ਸੀਗੇ ਜਿਹੜੇ 4 ਹੀ ਰਿਕਾਰਡ ਹੋਏ ਸੀ।
ਹੂੰ।
ਤੇ ਉਹ ਤੋਂ ਬਾਅਦ ਕਿਉਂਕਿ ਸਰਦੂਲ ਭਾਜੀ ਬਹੁਤ ਵੱਡੇ ਗਵੱਈਏ ਨੇ, ਅੱਜ ਭਾਵੇਂ ਉਹ ਸਰੀਰਕ ਤੌਰ 'ਤੇ ਸਾਡੇ ਦਰਮਿਆਨ ਨਹੀਂ, ਪਰ ਉਹਨਾਂ ਦੀ ਗਾਇਕੀ ਸਦਾ ਫਿਜ਼ਾਵਾਂ 'ਚ ਗੂੰਜਦੀ ਰਹੇਗੀ, ਬਹੁਤ ਪਿਆਰੇ ਤੇ ਅਸੀਂ ਯਾਦ ਕਰਦੇ ਰਹਿੰਦੇ ਕਿਉਂਕਿ ਮੇਰਾ ਉਹਨਾਂ ਦੇ ਨਾਲ ਇੱਕ ਪਿਆਰ ਸੀ।
ਹੂੰ।
ਬਿਲਕੁਲ। ਸੋ ਇਦਾਂ ਹੀ ਆ ਜੀ ਬਹੁਤ ਕੁਝ। ਮੈਂ ਜਿਹੜਾ ਆਮ ਵਾਪਰ ਸਰਬਜੀਤ ਚੀਮਾ ਜੀ ਭਾਜੀ ਨੇ ਗਾਇਆ ਸੀ, ਕੁਦਰਤ ਤੋਂ ਡਰ ਮਿਲਿਆ ਪਤਾ ਨਹੀਂ ਕਦੋਂ ਕਿੱਥੇ ਕੀ ਕਰਨਾ, ਉਹ ਜਦੋਂ 9/11 ਹੋਇਆ ਸੀ ਉਦੋਂ ਲਿਖਿਆ ਸੀ। ਬਹੁਤ ਜਿਹੜੀਆਂ ਗੀਤ ਜਿਹੜੇ ਸੀ ਇਦਾਂ ਆਲੇ ਦੁਆਲੇ ਤੋਂ ਲਿਖੇ ਜਾਂਦੇ।
ਹੂੰ। ਅੱਛਾ, ਕਈ ਵਾਰੀ ਇਹ ਹੁੰਦਾ ਵੀ ਜਿਹੜਾ ਗੀਤਕਾਰ ਆ ਉਹ ਕਿਸੇ ਗਾਇਕ ਦੇ ਨਾਲ ਸਾਂਝ ਪਾਉਂਦਾ, ਬੜੇ ਸੋਹਣੇ ਨੂੰ ਗੀਤ ਲਿਖ ਕੇ ਦਿੰਦਾ, ਫਿਰ ਕੋਈ ਹੋਰ ਸ਼ਿਕਾਰੀ ਆ ਜਾਂਦਾ ਜਿਹੜਾ ਉਹਦੇ ਤੋਂ ਗਾਇਕ ਵੀ ਖੋਹ ਕੇ ਲੈ ਜਾਂਦਾ, ਉਹਦਾ ਪਿਆਰ ਵੀ ਖੋਹ ਕੇ ਲੈ ਜਾਂਦਾ। ਤੁਹਾਡੇ ਨਾਲ ਵੀ ਕਦੇ ਹੋਇਆ ਵੀ ਜਿਨ੍ਹਾਂ ਦੇ ਨਾਲ ਕੋਈ ਸਾਂਝ ਸੀ ਉਹ ਕਿਸੇ ਤੀਜੇ ਬੰਦੇ ਨੇ ਆ ਕੇ ਉਹ ਤੁੜਵਾਉਣ ਦੀ ਜਾਂ ਵਿੱਚ ਫਿੱਕ ਪਾਉਣ ਦੀ ਕੋਸ਼ਿਸ਼?
ਨਹੀਂ, ਮੇਰੀ ਸਾਰਿਆਂ ਨਾਲ ਸਾਂਝ ਜਿਹੜੀ ਆ ਉਹ ਉਸੇ ਤਰ੍ਹਾਂ ਬਣੀ ਹੋਈ ਹੈ। ਮੇਰਾ ਦੇਖ ਲਓ ਵਾਰਸ ਭਰਾਵਾਂ ਦੇ ਨਾਲ ਪਿਆਰ ਜਿਹੜਾ ਉਹ ਪਰਿਵਾਰਕ ਮੇਰਾ ਰਿਸ਼ਤਾ ਹੈਗਾ ਸਰਦੂਲ ਸਿਕੰਦਰ ਭਾਜੀ ਦੇ ਨਾਲ, ਉਹਨਾਂ ਨੇ ਪਹਿਲਾ ਗੀਤ ਮੇਰਾ ਤੁਰ ਕੇ ਟਿਕਟ ਕਰਾ ਲਈ ਤੇਰੀ ਤੋਂ ਉਤਰ ਗਈ ਜਹਾਜ਼ ਚੜ੍ਹ ਕੇ, ਤੇ ਜਿੱਥੋਂ ਮੈਂ ਜਸਵੀਰ ਸਿੰਘ ਰਾਏ ਤੋਂ ਜਸਵੀਰ ਗੁਣਾਚਾਰੀਆ ਬਣਿਆ, ਉਹ ਵੀ ਗੀਤ ਜਿਹੜਾ ਸੀਗਾ ਉਹਨਾਂ ਨੇ ਗਾਇਆ। ਤੇ ਲਾਸਟ ਦੇ ਉੱਤੇ ਜਿਹੜਾ ਗੀਤ ਸੀਗਾ ਜਦੋਂ ਉਹਨਾਂ ਦੀ ਮੌਤ ਹੋਣ ਤੋਂ ਪਹਿਲਾਂ, ਤੇ ਉਹ ਵੀ ਗੀਤ ਮੇਰਾ ਸੀ, ਜਿੰਦ ਮਾਹੀ ਚੱਲ ਜੱਟੀ ਆਪਾਂ ਜਾ ਕੇ ਮੌਜ ਕਰਦੇ।
ਹੂੰ।
ਸੋ ਮੇਰੀ ਸਾਰਿਆਂ ਦੇ ਨਾਲ ਪਿਆਰ ਮੁਹੱਬਤ ਸਾਂਝ ਉਸੇ ਤਰ੍ਹਾਂ। ਕਈ ਰਿਸ਼ਤੇ ਇੱਦਾਂ ਦੇ ਹੁੰਦੇ ਆ ਜਿੱਥੇ ਜਿਹੜੇ ਗੀਤਕਾਰੀ ਤੇ ਗਾਇਕੀ ਤੋਂ ਉੱਪਰ ਉੱਠ ਕੇ ਹੁੰਦੇ ਆ।
ਹੂੰ। ਜੀ।
ਸੋ ਮੇਰੀ ਸਾਰਿਆਂ ਦੇ ਨਾਲ ਉਸੇ ਤਰ੍ਹਾਂ ਮੁਹੱਬਤ ਬਣੀ ਹੋਈ ਆ।
ਹੂੰ।
ਜਿੰਨੇ ਵੀ ਪੁਰਾਣੇ ਗਾਇਕ ਨੇ, ਜਿੰਨੇ ਵੀ ਪੁਰਾਣੇ ਮੇਰੇ ਚਾਹੇ ਉਹ ਵਾਰਸ ਭਾਜੀ ਹੋਣਾ ਨੇ, ਵਾਰਸ ਬ੍ਰਦਰ ਨੇ, ਸਰਦੂਲ ਭਾਜੀ ਨੇ, ਸਰਬਜੀਤ ਚੀਮਾ ਭਾਜੀ, ਕਿਹਦਾ ਕਿਹਦਾ ਮੈਂ ਜ਼ਿਕਰ ਕਰਾਂ, ਸਾਰਿਆਂ ਦੇ ਨਾਲ ਮੇਰੀ ਜੈਸੀ ਹੋਈ, ਸਾਰਿਆਂ ਦੇ ਨਾਲ ਉਸੇ ਤਰ੍ਹਾਂ ਮੇਰੀ ਮੁਹੱਬਤ।
ਜੀ। ਕਿਆ ਬਾਤ ਹੈ। ਜਾਂਦੇ ਜਾਂਦੇ ਮੇਲਾ ਗੀਤਕਾਰਾਂ ਦਾ ਬਾਰੇ ਕੀ ਕਹੋਗੇ ਇਹਨਾਂ ਸਾਰੇ ਅਹੁਦੇਦਾਰਾਂ ਨੂੰ, ਕਲਾਕਾਰਾਂ, ਫਨਕਾਰਾਂ, ਗੀਤਕਾਰਾਂ ਨੂੰ?
ਬਹੁਤ ਵਧੀਆ ਉਪਰਾਲਾ ਜੀ ਜਿਹੜੇ ਜਰਨੈਲ ਘੁਮਾਣ ਭਾਜੀ, ਭੱਟੀ ਭਾਜੀ ਵਾਲਾ, ਅੱਛਾ ਗੀਤਕਾਰ, ਬਹੁਤ ਵਧੀਆ ਗੀਤਕਾਰ, ਉਹਨਾਂ ਦੀ ਸਾਰੀ ਟੀਮ ਜਿਹੜੀ ਆ ਉਹ ਵਧਾਈ ਦੀ ਹੱਕਦਾਰ ਆ। ਬਹੁਤ ਵਧੀਆ ਉਪਰਾਲਾ, ਅਵੇਅਰਨੈਸ ਆਊਗੀ ਇਹਦੇ ਨਾਲ, ਬਹੁਤ ਅੱਛਾ ਉਪਰਾਲਾ ਜੀ, ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ।
ਧੰਨਵਾਦ ਬਾਈ।
ਤਾਂ
ਇੱਕ ਬਾਈ ਜੀ ਮੇਰਾ ਸਵਾਲ ਹੈ ਜੀ, ਜਿਵੇਂ ਆਪਣੇ ਪੰਜਾਬ ਦੇ ਇਤਿਹਾਸ ਵਿੱਚ ਗੀਤਕਾਰਾਂ ਦਾ ਪਹਿਲੀ ਵਾਰੀ ਮੇਲਾ ਮਨਾਇਆ ਜਾ ਰਿਹਾ ਵਾ, ਇਹਦੇ ਨਾਲ ਕੀ ਗੀਤਕਾਰਾਂ ਦਾ ਮੁੱਲ ਪਊਗਾ?
ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ ਜੀ। ਮੈਨੂੰ ਲੱਗਦਾ ਗੀਤਕਾਰਾਂ ਦਾ ਮੁੱਲ ਬਹੁਤਿਆਂ ਦਾ ਹੁਣ ਵੀ ਪੈ ਰਿਹਾ ਤੇ ਪਊਗਾ ਵੀ।
ਜਿਵੇਂ ਹੁਣ ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਗੀਤਕਾਰਾਂ ਦਾ ਮੇਲਾ ਹੋ ਰਿਹਾ ਵਾ,
ਬਾਕੀ ਹਾਂਜੀ ਹਾਂਜੀ, ਬਹੁਤ ਵਧੀਆ ਉਪਰਾਲਾ ਜੀ,
ਹੈ ਨਾ ਜੀ, ਇਹਦੇ ਨਾਲ ਗੀਤਕਾਰਾਂ ਦਾ ਮੁੱਲ ਪਊ? ਜਿਵੇਂ ਹੁਣ ਤੱਕ ਆਪਾਂ ਸੁਣਦੇ ਆ ਰਹੇ ਹਾਂ ਵੀ ਗੀਤਕਾਰ ਤਾਂ ਰੁਲਦੇ ਫਿਰਦੇ ਆ।
ਪੈਣਾ ਚਾਹੀਦਾ। ਉਹ ਤਾਂ ਸਮੇਂ ਦੀ ਕੁੱਖ ਦੇ ਵਿੱਚ ਹੀ ਆ ਸਾਰਾ ਕੁਝ। ਅਵੇਅਰਨੈਸ ਜ਼ਰੂਰੀ ਆ, ਉਹ ਅਵੇਅਰਨੈਸ ਹੋ ਰਹੀ ਹੈ, ਅਵੇਅਰਨੈਸ ਦੇ ਲਈ ਇਹ ਮੇਲਾ ਹੈਗਾ, ਬਾਕੀ ਸਮਾਂ ਦੱਸੂਗਾ ਤਾਂ।
ਠੀਕ, ਧੰਨਵਾਦ।
ਧੰਨਵਾਦ।